ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਇਸ ਵੇਲੇ ਦੀ ਮੰਦਭਾਗੀ ਖਬਰ ਆ ਰਹੀ ਹੈ ਗੜ੍ਹਸ਼ੰਕਰ ਤੋਂ, ਜਿੱਥੇ ਕਿ ਗੜ੍ਹਸ਼ੰਕਰ ਸ਼੍ਰੀ anandpursahib ਰੋਡ੍ਹ ਤੇ ਸਾਈਕਲ ਉੱਤੇ ਜਾ ਰਹੇ ਇੱਕ ਸੋਲਾਂ ਸਾਲਾ ਨੌਜਵਾਨ ਦੀ ਟਿੱਪਰ ਥੱਲੇ ਆਉਣ ਦੇ ਨਾਲ ਦਰਦਨਾਕ ਮੌਤ ਹੋ ਗਈ ਹੈ। ਜਾਣਕਾਰੀ ਦੇ ਅਨੁਸਾਰ ਅੰਕਿਤ ਪੁੱਤਰ ਲੇਟ ਸੁਰੇਸ਼ ਕੁਮਾਰ, ਵਾਰਡ ਨੰਬਰ ਗਿਆਰਾਂ, ਅੰਬੇਡਕਰ ਨਗਰ ਗੜ੍ਹਸ਼ੰਕਰ, ਫੁੱਟਬਾਲ ਦੀ ਪ੍ਰੈਕਟਿਸ ਕਰਨ ਲਈ ਸ਼੍ਰੀ anandpursahib ਰੋਡ੍ਹ ਤੋਂ ਗੜ੍ਹਸ਼ੰਕਰ ਵੱਲ ਨੂੰ ਸਾਈਕਲ ਤੇ ਸਵਾਰ ਹੋ ਕੇ ਜਾ ਰਿਹਾ ਸੀ, ਤਾਂ ਪਿੱਛੋਂ ਆ ਰਹੇ ਟਿੱਪਰ ਚਾਲਕ ਨੇ ਟਿੱਪਰ ਨੂੰ ਨੌਜਵਾਨ ਤੇ ਚੜ੍ਹਾ ਦਿੱਤਾ, ਜਿਸ ਦੇ ਕਾਰਨ ਉਸ ਦੀ ਮੌਕੇ ਉੱਤੇ ਮੌਤ ਹੋ ਗਈ। ਹਾਦਸੇ ਦੇ ਤੁਰੰਤ ਬਾਅਦ ਟਿੱਪਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਇਸ ਹਾਦਸੇ ਦੀ ਸੂਚਨਾ ਮਿਲਣ ਤੋਂ ਬਾਅਦ ਥਾਣਾ ਗੜ੍ਹਸ਼ੰਕਰ ਦੇ sub inspector Harjeet Singh police party team ਨਾਲ ਮੌਕੇ ਉੱਤੇ ਪਹੁੰਚੇ ਅਤੇ ਟਿੱਪਰ ਨੂੰ ਕਬਜ਼ੇ ਦੇ ਵਿੱਚ ਲੈਣ ਉਪਰੰਤ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਗੜ੍ਹਸ਼ੰਕਰ ਦੇ ਲਾਸ਼ ਘਰ ਦੇ ਵਿੱਚ ਰੱਖਣ ਤੋਂ ਉਪਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੜ੍ਹਸ਼ੰਕਰ ਤੋਂ Punjab Tv Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
ਅੱਜ ਬਹੁਤ ਹੀ ਦੁਖਦਾਈ ਘਟਨਾ ਹੋਈ ਹੈ। ਸਾਡੇ ਕੋਲ ਮੁੰਡਾ ਇਹ ਫੁੱਟਬਾਲ ਦੀ ਪ੍ਰੈਕਟਿਸ ਕਰਨ ਆਉਂਦਾ ਸੀ, ਚੌਦਾਂ ਪੰਦਰਾਂ ਕੁ ਸਾਲ ਦੀ ਇਹਦੀ ਉਮਰ ਸੀਗੀ ਬੱਚੇ ਦੀ। ਅੱਜ ਸਵੇਰੇ anandpursahib ਤੋਂ ਰੋਡ ਤੋਂ ਆ ਰਿਹਾ ਸੀਗਾ ਵਾਪਸ ਅਤੇ ਜਾ ਰਿਹਾ ਸੀਗਾ ਉੱਥੇ ਗੌਰਮੈਂਟ ਸਕੂਲੇ ਖੇਡਣ ਵਾਸਤੇ, ਅਤੇ ਇਹਦਾ ਰਸਤੇ ਦੇ ਵਿੱਚ ਇੱਕ ਟਿੱਪਰ ਜਿਹੜਾ ਕਿ ਬਜਰੀ ਦੇ ਨਾਲ ਭਰਿਆ ਹੋਇਆ ਸੀਗਾ, ਉਹਦੇ ਥੱਲੇ ਆਉਣ ਕਰਕੇ ਇਹਦੀ ਮੌਤ ਹੋ ਗਈ ਬੱਚੇ ਦੀ ਅਤੇ ਸਰੀਰ ਦੇ ਵੀ ਦੋ ਟੋਟੇ ਹੋ ਗਏ। ਜਿਹੜਾ ਟਰੱਕ ਡਰਾਈਵਰ ਹੈ ਉਹ ਮੌਕੇ ਤੋਂ ਫਰਾਰ ਹੋ ਗਿਆ ਅਤੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਨੂੰ ਅਰੈਸਟ ਕਰਕੇ ਬੰਦੇ ਨੂੰ ਅਤੇ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਅਤੇ ਜੇ ਟਿੱਪਰ ਜਿਹੜੇ ਆ ਅੰਨ੍ਹੇਵਾਹ ਚੱਲਦੇ ਆ, ਸਵੇਰ ਨੂੰ ਇਹਨਾਂ ਨੂੰ ਪਤਾ ਨਹੀਂ, ਮੁੰਡਾ ਬਿਲਕੁਲ ਕੱਚੇ 'ਤੇ ਜਾ ਰਿਹਾ ਸੀਗਾ ਅਤੇ ਉਹਨੂੰ ਕੱਚੇ 'ਤੇ ਹੀ ਟਰੱਕ ਵਾਲੇ ਨੇ ਦਰੜ ਦਿੱਤਾ ਅਤੇ ਉਹਦੇ ਸਰੀਰ ਦੇ ਦੋ ਟੋਟੇ ਹੋ ਗਏ। ਬਹੁਤ ਹੀ ਦੁੱਖ ਲੱਗਿਆ। ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਉਹਦੇ ਫਾਦਰ ਦੀ ਪਹਿਲੇ ਛੇ ਕੁ ਮਹੀਨੇ ਡੈਥ ਹੋ ਚੁੱਕੀ ਸੀਗੀ ਬੱਚੇ ਦੇ ਪਿਤਾ ਦੀ, ਅਤੇ ਹੁਣ ਉਹ ਜਿਹੜਾ ਆਸਰਾ ਸੀਗਾ ਇੱਕ, ਅਤੇ ਉਹ ਵੀ ਉਹ ਘਰ ਦਾ ਜਿਹੜਾ ਚਿਰਾਗ ਆ ਉਹ ਬੁਝ ਗਿਆ। ਅਤੇ ਵੱਡਾ ਵੱਡਾ ਮੁੰਡਾ ਸੀਗਾ ਇਹ। ਅਤੇ ਅਸੀਂ ਸਾਰਿਆਂ ਤੋਂ ਇਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਦੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ।
ਅੱਜ ਸਵੇਰੇ ਕਰੀਬ ਛੇ ਕੁ ਵਜੇ ਇੱਕ ਸੌ ਬਾਰਾਂ ਹੈਲਪਲਾਈਨ ਦੇ ਉੱਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਅਨੰਦਪੁਰ ਰੋਡ 'ਤੇ ਐਕਸੀਡੈਂਟ ਹੋਇਆ। ਜੋ ਮੌਕੇ 'ਤੇ ਆ ਕੇ ਦੇਖਿਆ ਵੀ ਇੱਕ ਲੜਕਾ ਅੰਕਿਤ, ਜਿਸ ਦੀ ਉਮਰ ਪੰਦਰਾਂ ਕੁ ਸਾਲ ਸੀ, ਜੋ ਫੁੱਟਬਾਲ ਪ੍ਰੈਕਟਿਸ ਲਈ ਗਰਾਊਂਡ ਵਿੱਚ ਜਾ ਰਿਹਾ ਸੀ, ਜਿਸ ਤੋਂ ਇੱਕ ਪਿੱਛੋਂ ਆ ਰਹੇ ਟਿੱਪਰ ਨੰਬਰੀ ਪੀ ਬੀ ਪੈਂਹਠ ਏ ਡੀ ਪੈਂਤੀ ਸਤਾਈ ਨੇ ਹੇਠਾਂ ਦੇ ਕੇ ਐਕਸੀਡੈਂਟ ਕਰ ਦਿੱਤਾ, ਉਹ ਜਿਸ ਨਾਲ ਉਸ ਲੜਕੇ ਦੀ ਮੌਤ ਹੋ ਗਈ ਹੈ ਤੇ ਡੈੱਡ ਬੋਡੀ ਨੂੰ ਜਿਹੜਾ ਆ ਸਿਵਲ ਹਸਪਤਾਲ ਗੜ੍ਹਸ਼ੰਕਰ ਰਖਾ ਦਿੱਤਾ। ਪਰਿਵਾਰ ਦੇ ਬਿਆਨ ਹਾਸਲ ਕਰਕੇ ਜੋ ਵੀ ਟਿੱਪਰ ਵਾਲੇ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਕਿੱਥੋਂ ਆ ਰਿਹਾ ਟਿੱਪਰ, ਕੋ ਪਤਾ ਲੱਗਾ ਕਿੱਥੋਂ ਆ ਰਿਹਾ ਸੀ?
ਨਹੀਂ, ਇਹ ਟਿੱਪਰ ਦਾ ਜਿਹੜਾ ਡਰਾਈਵਰ ਸੀ, ਇਹ ਮੌਕੇ ਤੋਂ ਟਿੱਪਰ ਖੜ੍ਹਾ ਕਰਕੇ ਦੌੜ ਗਿਆ। ਬਾਕੀ ਉਹਦੀ ਭਾਲ ਕਰਕੇ ਉਹਨੂੰ ਵੀ ਕਾਬੂ ਕਰ ਲਿਆ ਜਾਵੇਗਾ। ਇਹ anandpursahib ਸਾਈਡ ਤੋਂ ਹੀ ਆ ਰਿਹਾ ਸੀਗਾ ਟਿੱਪਰ ਤੇ ਲੜਕਾ ਵੀ ਉਹ ਉਸੇ ਰੋਡ ਤੋਂ ਹੀ ਜਿਹੜਾ।